S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ show ਦੇ ਵਿੱਚ। ਅੱਜ ਤੁਹਾਡੇ ਵਾਸਤੇ ਇੱਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਸਰੀ ਦੇ ਲੇਖਕ ਮੋਹਨ ਗਿੱਲ ਦੀ ਪੁਸਤਕ ਕੁੱਤੇ ਦੀ ਤੀਰਥ ਯਾਤਰਾ ਦੇ ਵਿੱਚੋਂ ਲਈ ਗਈ ਇਹ ਕਹਾਣੀ ਹੈ ਤੇ ਆਸ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ।
ਅੱਜ ਜ਼ਮਾਨਾ ਹੈ ਇੰਟਰਨੈਟ ਦਾ। ਇਹ ਗੱਲ ਸੱਚ ਹੈ ਕਿ ਇਸ ਤੋਂ ਬਿਨਾਂ ਅਜੋਕੇ ਮਨੁੱਖ ਦਾ ਜੀਵਨ ਅਧੂਰਾ ਹੈ। ਪਰ ਇਸ ਇੰਟਰਨੈਟ ਨੇ ਨਾ ਸਿਰਫ ਮਨੁੱਖੀ ਜੀਵਨ ਨੂੰ ਪ੍ਰਭਾਵਿਤ ਕੀਤਾ ਹੈ, ਬਲਕਿ ਸਾਡਾ ਚੌਗਿਰਦਾ ਵੀ ਇਸ ਤੋਂ ਅਣਭਿੱਜ ਨਹੀਂ ਰਿਹਾ। ਪਸ਼ੂ ਪੰਛੀ, ਫੁੱਲ ਬੂਟੇ, ਗੱਲ ਕੀ ਕੋਈ ਵੀ ਚੀਜ਼ ਇਸ ਦੀ ਮਾਰ ਤੋਂ ਨਹੀਂ ਬਚੀ। ਅੱਜ ਤੁਹਾਡੇ ਨਾਲ ਅਸੀਂ ਇੱਕ ਅਜਿਹੀ ਕਹਾਣੀ ਸ਼ੇਅਰ ਕਰਦੇ ਹਾਂ। ਇਹ ਕਹਾਣੀ ਮੋਹਨ ਗਿੱਲ ਜੀ ਦੀ ਲਿਖੀ ਹੋਈ ਹੈ ਤੇ ਇਸ ਦਾ ਟਾਈਟਲ ਹੈ ਸਾਡੀ ਵੀ ਕਦਰ ਹੋਣੀ ਸੀ। ਸੂਰਜ ਪੱਛਮ ਵਿੱਚ ਛੁਪਣ ਵਾਲਾ ਹੈ। ਪਿੰਡ ਦੀ ਫਿਰਨੀ ਦੇ ਬਾਹਰ ਸ਼ਾਂਤ ਵਾਤਾਵਰਣ ਵਿੱਚ ਇੱਕ ਬੋਹੜ ਦੇ ਦਰਖਤ ਤੋਂ ਪੰਦਰਾਂ ਕੁ ਫੁੱਟ ਦੀ ਦੂਰੀ ਉੱਤੇ ਇੱਕ ਤੂਤ ਦਾ ਬੂਟਾ ਉੱਗਿਆ ਹੋਇਆ ਹੈ। ਬੋਹੜ ਸੱਠ ਸੱਤਰ ਸਾਲ ਪੁਰਾਣਾ ਹੈ। ਤੂਤ ਦੀ ਉਮਰ ਕੋਈ ਡੇਢ ਕੁ ਸਾਲ ਦੀ ਹੈ। ਹੋਰ ਆਲੇ ਦੁਆਲੇ ਜਿੱਥੇ ਵੀ ਨਜ਼ਰ ਜਾਂਦੀ ਹੈ, ਕੋਈ ਵੀ ਦਰਖਤ ਨਹੀਂ ਹੈ। ਫਸਲਾਂ ਹਨ, ਸੀਮਿੰਟ ਦੀਆਂ ਕੋਠੀਆਂ ਹਨ ਅਤੇ ਵੱਡੇ ਵੱਡੇ ਉੱਚੇ ਖੰਭੇ ਖੜ੍ਹੇ ਹਨ। ਕੁਝ ਕਾਮੇ ਆਉਂਦੇ ਹਨ ਅਤੇ ਦਰਖਤ ਕੱਟਣ ਵਾਲੇ ਕੁਝ ਸੰਦ ਬੋਹੜ ਹੇਠਾਂ ਰੱਖ ਕੇ ਚਲੇ ਜਾਂਦੇ ਹਨ। ਬੋਹੜ ਹੌਕਾ ਭਰ ਕੇ ਤੂਤ ਨੂੰ, ਲੈ ਵੀ ਬੱਚਿਆ, ਆ ਗਈ ਮੇਰੀ ਵੀ ਵਾਰੀ। ਕੱਲ੍ਹ ਨੂੰ ਤੂੰ ਇਕੱਲਾ ਰਹਿ ਜਾਵੇਂਗਾ। ਤੂਤ, ਲੱਗਦਾ ਹੈ ਤਾਇਆ ਤੇਰੀ ਛਤਰ ਛਾਇਆ ਵੀ ਉੱਠ ਜਾਣੀ ਹੈ ਮੇਰੇ ਤੋਂ। ਬੋਹੜ, ਹੌਸਲਾ ਰੱਖ ਜਵਾਨਾ, ਹੌਸਲਾ ਰੱਖ। ਤੂਤ, ਤੂੰ ਤਾਂ ਬਹੁਤ ਸਾਲਾਂ ਤੋਂ ਇੱਥੇ ਖੜ੍ਹਾ ਹੈ। ਮੈਨੂੰ ਦੱਸ ਕੀ ਤੂੰ ਸਦਾ ਤੋਂ ਹੀ ਇਕੱਲਾ ਹੈ ਜਾਂ ਪਹਿਲਾਂ ਤੇਰੇ ਸਾਥੀ ਦਰਖਤ ਹੁੰਦੇ ਸੀ? ਬੋਹੜ ਭਾਵੁਕ ਹੋ ਕੇ, ਪੁੱਤਰਾ ਤੂੰ ਤਾਂ ਮੇਰੀ ਦੁਖਦੀ ਰਗ ਤੇ ਹੱਥ ਰੱਖ ਦਿੱਤਾ। ਪਹਿਲਾਂ ਤਾਂ ਇਹ ਸਾਰਾ ਇਲਾਕਾ ਦਰਖਤਾਂ ਦੇ ਝੁੰਡਾਂ ਨਾਲ ਭਰਿਆ ਪਿਆ ਸੀ। ਪੂਰਬ ਵਾਲੇ ਪਾਸੇ ਪਿੱਪਲ ਬਰੋਟੇ ਦੇ ਦਰਖਤ ਸੀ, ਉੱਤਰ ਵੱਲ ਪਿਉਂਦੀ ਬੇਰੀਆਂ, ਪੀਲੂ ਬੇਰਾਂ ਦੀਆਂ ਬੇਰੀਆਂ ਅਤੇ ਦੱਖਣ ਵੱਲ ਤੂਤ, ਨਿੰਮ, ਬਕੈਣਾ, ਕਿੱਕਰਾਂ ਦੇ ਦਰਖਤ ਹੁੰਦੇ ਸੀ। ਤੇ ਆਹ ਸਾਹਮਣੇ ਵੱਲ ਤਾਂ ਟਾਹਲੀਆਂ ਦੀਆਂ ਕਤਾਰਾਂ ਖੜ੍ਹੀਆਂ ਸਨ। ਇਹਨਾਂ ਦਰਖਤਾਂ ਉੱਪਰ ਬੱਚੇ ਡੰਡਾ ਡੁੱਕ ਕੇ ਇੱਕ ਦੂਜੇ ਨੂੰ ਫੜਨ ਦੌੜਦੇ ਅਤੇ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ ਸਨ। ਸਾਉਣ ਦੇ ਮਹੀਨੇ ਕੁੜੀਆਂ ਮੋਟੀਆਂ ਮੋਟੀਆਂ ਲੱਜਾਂ ਦੀਆਂ ਪੀਂਘਾਂ ਪਾ ਕੇ ਝੂਟਦੀਆਂ ਸਨ ਅਤੇ ਹੇਠਾਂ ਗਿੱਧੇ ਦੇ ਪਿੜ ਬੰਨ੍ਹ ਦਿੰਦੀਆਂ ਸੀ। ਬੋਹੜ ਦਾ ਗੱਚ ਭਰ ਆਉਂਦਾ ਹੈ। ਤੂਤ, ਫਿਰ ਉਹ ਸਾਰੇ ਦਰਖਤ ਕਿੱਥੇ ਚਲੇ ਗਏ ਤਾਇਆ? ਬੋਹੜ, ਪਹਿਲਾਂ ਮਨੁੱਖ ਬੜਾ ਸਬਰ ਸੰਤੋਖ ਵਾਲਾ ਹੁੰਦਾ ਸੀ। ਧਰਤੀ ਅਤੇ ਧਰਤੀ ਦੇ ਵਸੀਲਿਆਂ ਨੂੰ ਸਿਰਫ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਹੀ ਵਰਤਦਾ ਸੀ। ਪਰ ਹੁਣ ਮਨੁੱਖ ਮੁਨਾਫੇ ਪਿੱਛੇ ਦੌੜਦਾ ਆ। ਜੇਬ ਵਿਚਲੀ ਪੂੰਜੀ ਨਾਲੋਂ ਬੈਂਕਾਂ ਵਿੱਚ ਪਈ ਪੂੰਜੀ ਵੱਧ ਨਸ਼ਾ ਦਿੰਦੀ ਹੈ ਇਸ ਨੂੰ। ਇਹ ਸਭ ਕੁਝ ਉਸਨੇ ਧਰਤੀ ਦੇ ਵਸੀਲਿਆਂ ਨੂੰ ਲੋੜੋਂ ਵੱਧ ਕੇ ਵੱਧ ਵਰਤ ਕੇ ਪ੍ਰਾਪਤ ਕੀਤਾ ਹੈ। ਇਸ ਮੁਨਾਫੇ ਦੀ ਬਿਰਤੀ ਕਾਰਨ ਹੀ ਉਸਨੇ ਸਾਰੇ ਦਰਖਤ ਕਟਵਾ ਕੇ ਵੇਚ ਦਿੱਤੇ ਹਨ। ਤੂਤ, ਆਹ ਜੋ ਲੋਹੇ ਦੇ ਵੱਡੇ ਵੱਡੇ ਉੱਚੇ ਖੰਭੇ ਖੜ੍ਹੇ ਨੇ, ਕੀ ਇਹ ਵੀ ਪਹਿਲਾਂ ਹੁੰਦੇ ਸੀ? ਇਹ ਕਿਸ ਲਈ ਨੇ? ਕੀ ਕੰਮ ਹੈ ਇਹਨਾਂ ਦਾ?
ਬੋਹੜ: ਪੁੱਤਰਾ, ਜਿਉਂ-ਜਿਉਂ ਦਰੱਖਤ ਘਟਦੇ ਗਏ, ਇਹ ਖੰਭੇ ਵੱਧਦੇ ਗਏ। ਜਿਵੇਂ ਆਪਾਂ ਆਕਸੀਜਨ ਛੱਡਦੇ ਹਾਂ, ਇਹ ਵਾਈਫਾਈ ਛੱਡਦੇ ਹਨ। ਇਸ ਵਾਈਫਾਈ ਨਾਲ ਇਹਨਾਂ ਦੇ ਸੈੱਲ ਫੋਨ ਅਤੇ ਕੰਪਿਊਟਰ ਚੱਲਦੇ ਹਨ ਅਤੇ ਕੰਪਿਊਟਰ ਨਾਲ ਇਹਨਾਂ ਦੇ ਕਾਰੋਬਾਰ ਚੱਲਦੇ ਹਨ। ਇੰਝ ਲੱਗਦਾ ਹੈ ਜਿਵੇਂ ਵਾਈਫਾਈ ਨਾਲ ਹੀ ਇਹਨਾਂ ਦਾ ਜੀਵਨ ਚੱਲ ਰਿਹਾ ਹੈ। ਤੂਤ ਡੂੰਘਾ ਹਉਕਾ ਭਰ ਕੇ, ਤਾਇਆ, ਅੱਜ ਅਸੀਂ ਵੀ ਕੱਟੇ ਨਾ ਜਾਂਦੇ ਤੇ ਸਾਡੀ ਵੀ ਅੱਜ ਕਦਰ ਹੋਣੀ ਸੀ, ਜੇਕਰ ਅਸੀਂ ਆਕਸੀਜਨ ਦੀ ਥਾਂ ਵਾਈਫਾਈ ਛੱਡਦੇ ਹੁੰਦੇ। ਸੋ ਇਸ ਕਹਾਣੀ ਨੂੰ ਪੜ੍ਹਨ ਸੁਣਨ ਤੋਂ ਬਾਅਦ ਕੋਈ ਗੰਭੀਰ ਹੋ ਕੇ ਸੋਚੇਗਾ ਅਤੇ ਕੋਈ ਹੱਸ ਛੱਡੇਗਾ। ਇੰਟਰਨੈਟ ਟੈਕਨੋਲੋਜੀ ਸਾਡੀ ਜ਼ਰੂਰਤ ਜ਼ਰੂਰ ਹੈ, ਪਰ ਚੰਗਾ ਹੋਵੇਗਾ ਜੇਕਰ ਅਸੀਂ ਇਸ ਨੂੰ ਜ਼ਰੂਰਤ ਹੀ ਰਹਿਣ ਦਈਏ ਅਤੇ ਇਸ ਨੂੰ ਆਪਣੇ ਕੰਟਰੋਲ ਵਿੱਚ ਰੱਖੀਏ, ਨਾ ਕਿ ਇਸ ਦੇ ਗੁਲਾਮ ਬਣ ਆਪਣੇ ਆਪ ਨੂੰ, ਆਪਣੇ ਚੌਗਿਰਦੇ ਨੂੰ ਹੀ ਭੁੱਲ ਬੈਠੀਏ। ਖੁਦ ਵੀ ਸੰਭਲ ਜਾਈਏ ਅਤੇ ਆਪਣੀ ਧਰਤੀ, ਆਪਣੇ ਆਸਮਾਨ ਨੂੰ, ਰੁੱਖਾਂ ਨੂੰ, ਹਵਾ ਪਾਣੀ ਨੂੰ ਵੀ ਸੰਭਾਲ ਕੇ ਰੱਖੀਏ।